ਕਿਸਾਨ ਵੀਰੋ, ਸਤਿ ਸ਼੍ਰੀ ਅਕਾਲ। ਕਿਸਾਨ ਭਰਾ, ਅੱਜ ਆਪਾਂ ਗੱਲ ਕਰਨੀ ਆ ਝੋਨੇ ਦੇ ਆਖਰੀ ਪਾਣੀ ਦੀ, ਕਿ ਝੋਨੇ ਨੂੰ ਪਾਣੀ ਲਾਸਟ ਪਾਣੀ ਕਦੋਂ ਲਾਇਆ ਜਾਵੇ, ਯਾਨੀ ਕਿ ਝੋਨੇ ਦਾ ਪਾਣੀ ਕਦੋਂ ਬੰਦ ਕਰਨਾ ਚਾਹੀਦਾ, ਝੋਨਾ ਵੱਢਣ ਤੋਂ ਪਹਿਲਾਂ ਕਿੰਨੇ ਦਿਨ ਪਹਿਲਾਂ ਆਪਾਂ ਨੂੰ ਪਾਣੀ ਬੰਦ ਕਰ ਦੇਣਾ ਚਾਹੀਦਾ। ਇਹ ਕਾਫੀ ਕਿਸਾਨ ਵੀਰਾਂ ਦੇ ਦਿਮਾਗ 'ਚ ਸਵਾਲ ਚੱਲ ਰਹੇ ਆ। ਅੱਜ ਇਹਦੇ ਬਾਰੇ ਜਾਣਕਾਰੀ ਸਾਂਝੀ ਕਰਾਂਗੇ। ਜਿਹੜੇ ਵੀਰ ਚੈਨਲ 'ਤੇ ਪਹਿਲੀ ਵਾਰ ਆਏ, ਚੈਨਲ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਨਾਲ ਲੱਗੀ ਬੈਲ ਘੰਟੀ ਨੂੰ ਦਬਾ ਲਿਓ, ਤਾਂ ਖੇਤੀਬਾੜੀ releted video ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚਦੀਆਂ ਰਹਿਣ। ਤਾਂ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ ਤਾਂ ਕਿ ਹੋਰ ਵੀਰਾਂ ਤੱਕ ਜਾਣਕਾਰੀ ਪਹੁੰਚ ਸਕੇ। ਤਾਂ ਅਸਲ ਦੇ ਵਿੱਚ ਕਿਸਾਨ ਵੀਰ, ਜਿਹੜਾ ਆਖਰੀ ਪਾਣੀ ਹੁੰਦਾ ਝੋਨੇ ਦਾ, ਇਹ ਬਹੁਤ ਜ਼ਿਆਦਾ ਇੰਪੋਰਟੈਂਟ ਹੁੰਦਾ। ਆਪਾਂ ਕਹਿ ਦਈਏ ਕਿ ਕਾਫੀ ਜ਼ਿਆਦਾ ਆਪਣੇ ਝਾੜ 'ਤੇ ਫਰਕ ਪਾ ਸਕਦਾ ਜੇਕਰ ਆਪਾਂ ਸਮੇਂ ਤੋਂ ਪਹਿਲਾਂ ਇਹਨੂੰ ਪਾਣੀ ਨੂੰ ਬੰਦ ਕਰ ਦਿੰਦੇ ਹਾਂ ਅਤੇ ਜਾਂ ਫਿਰ ਆਪਾਂ ਲੇਟ ਕਰਦੇ ਤਾਂ ਵੀ ਆਪਣਾ ਝਾੜ ਘੱਟ ਸਕਦਾ। ਹੁਣ ਇੱਥੇ ਝਾੜ ਕਿਵੇਂ ਘੱਟਦਾ? ਜੇਕਰ ਕਿਸਾਨ ਵੀਰ ਆਪਾਂ ਸਮੇਂ ਤੋਂ ਪਹਿਲਾਂ ਪਾਣੀ ਬੰਦ ਕਰ ਦਿੰਦੇ, ਫਿਰ ਵੀ ਆਪਣੇ ਝੋਨੇ ਨੂੰ ਸੋਕਾ ਲੱਗ ਸਕਦਾ। ਜਿਹੜੇ ਦਾਣਿਆਂ ਦੇ ਵਿੱਚ ਅਜੇ ਪੂਰਾ ਦਾਣਾ, ਯਾਨੀ ਕਿ ਚੌਲ ਪੂਰਾ ਪੱਕਿਆ ਨਹੀਂ ਗਾ, ਉਹ ਜਿਹੜੇ ਦਾਣੇ ਦੇ ਵਿੱਚ ਵਜਨ ਘੱਟ ਸਕਦਾ, ਯਾਨੀ ਕਿ ਉਹ ਸੁੰਗੜ ਜੇਗਾ। ਆਪਾਂ ਨੂੰ ਵੈਸੇ ਪਤਾ ਤਾਂ ਨਹੀਂ ਲੱਗਦਾ ਕਿ ਦਾਣਾ ਸੁੰਗੜਿਆ, ਪਰ ਉਹਦੇ ਵਿੱਚ ਜਿਹੜਾ ਵਜਨ ਘੱਟ ਜਾਂਦਾ। ਕਣਕ ਦੇ ਵਿੱਚ ਆਪਾਂ ਨੂੰ ਦਾਣੇ ਸੁੰਗੜੇ ਦਾ ਪਤਾ ਲੱਗ ਜਾਂਦਾ, ਝੋਨੇ ਦੇ ਵਿੱਚ ਜਿਹੜਾ ਵਜਨ ਘੱਟ ਜਾਂਦਾ ਦਾਣੇ ਦਾ, ਉਹ ਦੁੱਧ ਆ ਜਿਹੜਾ ਜਲਦੀ ਸਖਤ ਹੋ ਜਾਂਦਾ, ਉਹਦੇ ਕਰਕੇ ਜਿਹੜਾ ਉਹਦਾ ਆਪਣੇ ਅੱਗੇ ਜਾ ਕੇ ਝਾੜ 'ਤੇ ਆਪਾਂ ਨੂੰ ਫਰਕ ਪੈ ਆਪਾਂ ਦੇਖਣ ਨੂੰ ਮਿਲ ਜਾਂਦਾ। ਤਾਂ ਹੁਣ ਸਹੀ ਸਮਾਂ ਕਿਹੜਾ ਹੈ? ਤਾਂ ਸਹੀ ਸਮੇਂ ਦੀ ਜੇਕਰ ਕਿਸਾਨ ਨਾਲ ਗੱਲ ਕਰੀਏ, ਇੱਥੇ ਕਈ ਚੀਜ਼ਾਂ ਮੈਟਰ ਕਰਦੀਆਂ, ਜਿਵੇਂ ਮੰਨ ਲਓ ਆਪਣੀ ਜ਼ਮੀਨ ਦੀ ਕਿਸਮ, ਝੋਨੇ ਦੀ ਵਰਾਇਟੀ, ਝੋਨੇ ਦਾ ਆਪਾਂ ਕਿਹੜੇ ਕਿਹੜੇ ਸਮੇਂ 'ਤੇ ਆਪਾਂ ਵਰਾਇਟੀ ਲਾਈ, ਅਗੇਤੀ ਲਾਈ ਜਾਂ ਫਿਰ ਪਛੇਤੀ ਲਾਈ ਆ, ਅਤੇ ਝੋਨੇ ਦੀ ਉਮਰ। ਆਪਾਂ ਨੂੰ ਝੋਨੇ ਦਾ ਟਾਈਮ ਪੀਰੀਅਡ ਪਤਾ ਹੋਣਾ ਚਾਹੀਦਾ ਕਿ ਜਿਹੜੀ ਆਪਾਂ ਅੱਗੇ ਖੇਤ ਦੇ ਵਿੱਚ ਵਰਾਇਟੀ ਲਾਈ, ਉਹ ਕਿੰਨੇ ਦਿਨਾਂ 'ਚ ਅਸਲ ਵਿੱਚ ਪੱਕ ਜਾਂਦੀ ਆ। ਹਰ ਕੋਈ ਵੀ ਵਰਾਇਟੀ ਤੁਸੀਂ ਲਾਈ, ਮੰਨ ਕੇ ਚੱਲੋ ਤੁਸੀਂ 140 ਦਿਨ ਵਾਲੀ ਵਰਾਇਟੀ ਲਾਈ ਆ, ਉਹ ਤੁਹਾਡੇ ਖੇਤ ਦੇ ਵਿੱਚ 135 ਦਿਨ 'ਚ ਵੀ ਪੱਕ ਸਕਦੀ ਆ, 140 'ਚ ਵੀ ਪੱਕ ਸਕਦੀ ਹੈ, 145 'ਚ ਵੀ ਪੱਕ ਸਕਦੀ ਆ। 5-7 ਦਿਨ ਵਰਾਇਟੀ ਅੱਗਾ ਪਿੱਛਾ ਕਰ ਜਾਂਦੀ ਆ ਆਪਣੇ ਪੱਕਣ ਲੱਗੇ। ਉਹ ਆਪਣੀ ਖਾਦ, ਖੁਰਾਕ ਜਾਂ ਫਿਰ ਆਪਾਂ ਪਾਣੀ ਦੀ ਮੈਨੇਜਮੈਂਟ ਕਿੱਦਾਂ ਕੀਤੀ ਹੈ, ਇਹ 'ਤੇ ਡਿਪੈਂਡ ਕਰਦਾ। ਇਹ ਜ਼ਰੂਰੀ ਨਹੀਂ ਕਿ ਆਪਣੀ ਜਿਹੜੀ ਵਰਾਇਟੀ 140 ਦਿਨ ਦੀ, ਉਹ 140 ਦਿਨ 'ਚ ਹੀ ਪੱਕੂਗੀ। ਹੋ ਸਕਦਾ 145 ਵੀ ਲੈ ਜੇ, ਹੋ ਸਕਦਾ 135 'ਚ ਪੱਕ ਜੇ। ਇਹ ਥੋੜ੍ਹਾ ਜਿਹਾ ਮੌਸਮ 'ਤੇ ਵੀ ਡਿਪੈਂਡ ਕਰਦਾ, ਉਸ ਟਾਈਮ 'ਤੇ ਜਿਹੜਾ ਮੌਸਮ ਕਿੱਦਾਂ ਦਾ। ਜੇਕਰ ਟੈਂਪਰੇਚਰ ਥੋੜ੍ਹਾ ਜਿਹਾ ਹਾਈ ਰਹਿੰਦੇ ਆ ਤਾਂ ਵਰਾਇਟੀ ਜਿਹੜੀ ਪਹਿਲਾਂ ਪੱਕਣ ਦੀ ਕੋਸ਼ਿਸ਼ ਕਰਦੀ ਆ, ਜੇਕਰ ਮੌਸਮ ਠੰਡਾ ਰਹਿ ਜਾਂਦਾ ਤਾਂ ਵਰਾਇਟੀ ਥੋੜ੍ਹਾ ਜਿਹਾ ਵੱਧ ਦਿਨ ਲੈ ਜਾਂਦੀ ਆ। ਇਹ ਚੀਜ਼ਾਂ ਕਾਫੀ ਜ਼ਿਆਦਾ ਮੈਟਰ ਕਰਦੀਆਂ ਹੁੰਦੀਆਂ। ਦੂਜੇ ਨੰਬਰ 'ਤੇ ਜ਼ਮੀਨ ਦੀਆਂ ਕਿਸਮਾਂ ਆ ਜਾਂਦੀਆਂ, ਜਿਵੇਂ ਰੇਤਲੀ ਜ਼ਮੀਨ, ਘੱਸਰ ਜ਼ਮੀਨ ਆਪਾਂ ਕਹਿ ਦਿੰਦੇ, ਭਾਰੀ ਜ਼ਮੀਨ, ਚਿੱਡ ਜ਼ਮੀਨ ਅਤੇ ਮਾੜੇ ਪਾਣੀ, ਮਾੜੀ ਜ਼ਮੀਨ। ਇਹ ਵੀ ਚੀਜ਼ਾਂ ਜਿਹੜੀਆਂ ਆਪਾਂ ਨੂੰ ਦੇਖ ਕੇ ਅਤੇ ਫਿਰ ਪਾਣੀ ਬੰਦ ਕਰਨਾ ਚਾਹੀਦਾ। ਹੁਣ ਮੰਨ ਲਓ ਕਿ ਇੱਕ ਜਿੱਥੇ ਮਾੜੀ ਜ਼ਮੀਨ ਹੈ ਅਤੇ ਮਾੜੇ ਪਾਣੀ ਪੈਂਦੇ ਆ, ਉੱਥੇ ਕਿਸਾਨ ਵੀਰੋ ਆਪਾਂ ਨੂੰ ਜਿਹੜੇ ਅਖੀਰਲਾ ਪਾਣੀ ਆ ਉਹ ਧਿਆਨ ਖਾਸ ਕਰਕੇ ਰੱਖਣਾ ਪੈਂਦਾ, ਕਿਉਂਕਿ ਕਈ ਵਾਰ ਜਿਹੜੀਆਂ ਜ਼ਮੀਨਾਂ ਦੀਆਂ 24-24 ਘੰਟੇ ਪਾਣੀ ਨਹੀਂ ਜੀਰਦੀਆਂ। ਜਿੱਥੇ ਤੁਹਾਨੂੰ ਇੱਦਾਂ ਦੀ ਦਿੱਕਤ ਆਉਂਦੀ ਆ ਕਿ ਤੁਹਾਡੀ ਜ਼ਮੀਨ ਜਿਹੜੀ ਪਾਣੀ ਜਲਦੀ ਨਹੀਂ ਜੀਰਦੀ, ਉੱਥੇ ਤੁਸੀਂ ਕਿਸਾਨ ਵੀਰੋ ਲਗਭਗ 15 ਕੁ ਦਿਨ ਪਾਣੀ, 15 ਤੋਂ ਲੈ ਕੇ 20 ਦਿਨ ਪਹਿਲਾਂ ਪਾਣੀ ਬੰਦ ਕਰ ਦਿਓ।
ਜਿਵੇਂ ਰੇਤਲੀ ਜ਼ਮੀਨ ਆ, ਤਾਂ ਜਿਹੜੇ ਰੇਤਲੀ ਜ਼ਮੀਨ ਜਿੰਨਾ ਕਿਸਾਨ ਵੀਰਾਂ ਕੋਲ ਆ, ਉਹ ਜਿਹੜਾ ਪਾਣੀ 10 ਤੋਂ 12 ਦਿਨ ਪਹਿਲਾਂ ਬੰਦ ਕਰੋ। ਜ਼ਿਆਦਾ ਤੁਸੀਂ ਅਗੇਤਾ ਪਾਣੀ ਬੰਦ ਨਹੀਂ ਕਰਨਾ। ਜੇਕਰ ਤੁਸੀਂ ਜ਼ਿਆਦਾ ਅਗੇਤਾ ਕਰ ਦੋਗੇ, ਫਿਰ ਬਾਅਦ ਦੇ ਵਿੱਚ ਜਿਹੜੀ ਵੈਰਾਈਟੀ ਨੂੰ ਸੋਕਾ ਲੱਗਣ ਦਾ ਡਰ ਹੁੰਦਾ, ਤਾਂ ਆਪਣੀ ਵੈਰਾਈਟੀ ਸੁੱਕ ਸਕਦੀ, ਉਹਦੇ ਨਾਲ ਝਾੜ 'ਤੇ ਫਰਕ ਪੈ ਜਾਂਦਾ। ਥੋੜ੍ਹਾ ਭਾਵੇਂ ਥੋੜ੍ਹਾ ਹੀ ਪਵੇ, ਪਰ ਝਾੜ 'ਤੇ ਫਰਕ ਜ਼ਰੂਰ ਪੈਂਦਾ। ਅਤੇ ਉਹਦੇ ਨਾਲ ਸੋਕਾ ਲੱਗਣ ਕਰਕੇ ਜਿਹੜੀ ਵੈਰਾਈਟੀ ਉਹ ਡਿੱਗ ਵੀ ਸਕਦੀ ਆ, ਕਿਉਂਕਿ ਨਾੜ ਦੇ ਵਿੱਚ ਜਾਨ ਨਹੀਂ ਰਹਿ ਜਾਂਦੀ। ਤਾਂ ਥੋੜ੍ਹੀ ਬਹੁਤੀ ਵੀ ਹਵਾ ਚੱਲ ਗਈ, ਉੱਪਰ ਮੁੰਜਰਾਂ ਦੇ ਵਿੱਚ ਭਾਰ ਹੁੰਦਾ, ਨਾੜ 'ਚ ਜਾਨ ਨਾ ਰਹੀ ਤਾਂ ਨਾੜ ਸੁੱਕ ਜਾਂਦਾ ਜਲਦੀ। ਉਹਦੇ ਕਰਕੇ ਜੇਕਰ ਥੋੜ੍ਹੀ ਬਹੁਤੀ ਹਵਾ ਚੱਲ ਗਈ ਤਾਂ ਸਾਰੀ ਵੈਰਾਈਟੀ ਡਿੱਗ ਜੂਗੀ, ਫਿਰ ਉੱਥੇ ਜਾ ਕੇ ਆਪਣਾ ਜ਼ਿਆਦਾ ਨੁਕਸਾਨ ਹੋ ਸਕਦਾ। ਤਾਂ ਰੇਤਲੀ ਜ਼ਮੀਨ ਵਾਲੇ ਖਾਸ ਕਰਕੇ ਧਿਆਨ 10 ਦਿਨ ਤੋਂ ਪਹਿਲਾਂ ਜ਼ਿਆਦਾ ਅਗੇਤਾ ਪਾਣੀ ਨਾ ਬੰਦ ਕਰਨ। ਦੂਜੇ ਨੰਬਰ 'ਤੇ ਆਉਂਦੀ ਘੱਸਰ ਜਿਹੀ ਜ਼ਮੀਨ। ਜਿਹੜੀ ਘੱਸਰ ਜ਼ਮੀਨ ਉਹ ਹੁੰਦੀ ਜਿੱਦਾਂ ਉਹਦੇ ਵਿੱਚ ਥੋੜ੍ਹੀ ਜਿਹੀ ਮਾਤਰਾ ਰੇਤਾ ਦੀ ਹੁੰਦੀ ਆ ਅਤੇ ਬਾਕੀ ਜਿਹੜੀ ਲਾਲ ਮਿੱਟੀ ਦੀ ਮਾਤਰਾ ਆਪਾਂ ਕਹਿ ਸਕਦੇ ਹੁੰਦੀ ਆ। ਉਹਦੇ ਵਿੱਚ ਮੰਨ ਕੇ ਆਪਾਂ ਚੱਲੋ ਕਿ ਜੇਕਰ ਸੋਕਾ ਵੀ ਲਵਾਉਣੇ ਚੀਜ਼ ਨੂੰ, ਆਪਾਂ ਜ਼ਮੀਨ ਨੂੰ ਸੁਕਾਉਣੇ ਆ, ਤਾਂ ਉਹਦੇ ਵਿੱਚ ਜਿਹੜੀਆਂ ਤਰੇੜਾਂ ਨਹੀਂ ਪਾੜਦੀਆਂ, ਉਹ ਘੱਸਰ ਆਪਣੇ ਦੂਜੇ ਖੇਤ ਉਹ ਜ਼ਮੀਨ ਆ। ਤਾਂ ਉੱਥੇ ਜੇਕਰ ਆਪਾਂ ਗੱਲ ਕਰੀ, ਉੱਥੇ ਆਪਾਂ 15 ਤੋਂ ਲੈ ਕੇ 18 ਦਿਨ ਤੱਕ ਜਿਹੜਾ ਪਾਣੀ ਬੰਦ ਕਰਨਾ ਹੁੰਦਾ। ਉਹ ਜ਼ਮੀਨ ਜਿਹੜਾ ਮੋਇਸਚਰ ਜ਼ਿਆਦਾ ਰੱਖਦੀ ਆ, ਜਿਹੜੀ ਘੱਸਰ ਜ਼ਮੀਨ ਹੁੰਦੀ, ਉਹ ਆਪਾਂ ਪਿਛਲੇ ਸਾਲਾਂ 'ਚ ਵੀ ਤਜਰਬਾ ਕੀਤਾ, ਉਹ ਲਗਭਗ ਆਪਣੀ ਜਿਹੜੀ ਜ਼ਮੀਨ ਆ ਉਹ 20-20 ਦਿਨ ਜਿਹੜਾ ਥੱਲੇ ਮੋਇਸਚਰ ਰੱਖ ਜਾਂਦੀ ਆ। ਉੱਪਰੋਂ ਤੁਹਾਨੂੰ ਲੱਗੂਗੀ ਸੁੱਕੀ ਜਿਹੀ ਖੁਸ਼ਕ ਹੋ ਗਈ ਆ, ਪਰ ਥੱਲੇ ਉਹਦਾ ਜਿਹੜਾ ਮੋਇਸਚਰ ਆ ਕਾਇਮ ਰਹਿੰਦਾ। ਅਤੇ ਉਹਦਾ ਆਪਾਂ ਕਈ ਵਾਰ ਤਾਂ ਆਪਾਂ ਨੂੰ ਮੌਸਮ ਦੇਖ ਕੇ ਕਈ ਵਾਰ ਆਪਾਂ 15 ਦਿਨ ਪਹਿਲਾਂ ਪਾਣੀ ਬੰਦ ਕਰਦੇ ਅਤੇ ਕਈ ਵਾਰ ਆਪਾਂ 20 ਦਿਨ ਵੀ ਆਪਾਂ ਨੂੰ ਬੰਦ ਕਰਨਾ ਪੈ ਜਾਂਦਾ। ਅਤੇ ਜੇਕਰ ਤੁਸੀਂ ਜ਼ਿਆਦਾ ਅਗੇਤਾ ਪਾਣੀ ਬੰਦ ਕਰਨਾ, ਮੰਨ ਲਓ ਤੁਹਾਡੀ ਕੋਈ ਵੈਰਾਈਟੀ 20 ਤੇ 15 ਦਿਨ ਤੱਕ, 20 ਦਿਨ ਤੱਕ ਪੱਕਣੀ ਆ, ਤਾਂ ਜੇਕਰ ਤੁਸੀਂ ਜ਼ਿਆਦਾ ਅਗੇਤਾ ਪਾਣੀ ਬੰਦ ਕਰਦੇ, ਬਾਅਦ ਦੇ ਵਿੱਚ ਸੋਕਾ ਜਿਹਾ ਆਪਾਂ ਨੂੰ ਮਹਿਸੂਸ ਹੁੰਦਾ ਅਤੇ ਆਪਾਂ ਸੁੱਕੀ ਜ਼ਮੀਨ 'ਚ ਪਾਣੀ ਲਾ ਦਿੰਦੇ। ਕਈ ਵਾਰ ਸੋਚਦੇ ਹਾਂ ਕਿ ਆਪਣੀ ਵੈਰਾਈਟੀ ਸੁੱਕ ਰਹੀ ਆ ਤਾਂ ਆਪਾਂ ਪਾਣੀ ਲਾ ਦਿੰਦੇ, ਅਤੇ ਜ਼ਮੀਨ ਸੁੱਕੀ ਹੋਣ ਕਰਕੇ ਜਿਹੜਾ ਪਾਣੀ ਉਹ ਜ਼ਮੀਨ ਜ਼ਿਆਦਾ ਜੀਰ ਜਾਂਦੀ ਆ ਅਤੇ ਬਾਅਦ ਦੇ ਵਿੱਚ ਆਪਣੀ ਜਿਹੜੀ ਵੈਰਾਈਟੀ ਆ ਉਹ ਜਲਦੀ ਵੱਢੀ ਨਹੀਂ ਜਾਂਦੀ ਅਤੇ ਉੱਥੇ ਵੀ ਆਪਣੀ ਜਿਹੜੀ ਵੈਰਾਈਟੀ ਡਿੱਗ ਸਕਦੀ ਆ। ਅਤੇ ਇਹ ਚੀਜ਼ਾਂ ਕਾਫੀ ਜ਼ਿਆਦਾ ਮੈਟਰ ਕਰਦੀਆਂ। ਅਤੇ ਜਿਹੜੀਆਂ ਭਾਰੀਆਂ ਜ਼ਮੀਨਾਂ ਆਪਾਂ ਕਹਿ ਸਕਦੇ ਜਾਂ ਫਿਰ ਜਿਨ੍ਹਾਂ ਵਿੱਚ ਤਰੇੜਾਂ ਪਾੜ ਜਾਂਦੀਆਂ, ਹੁਣ ਤੁਸੀਂ ਦੇਖਿਆ ਹੋਣਾ ਜਿਹੜੀਆਂ ਜ਼ਮੀਨਾਂ ਔੜ ਦੇ ਵਿੱਚ ਪਾਣੀ ਜ਼ਮੀਨ 'ਚ ਘੱਟ ਆਇਆ, ਜਿਵੇਂ ਆਪਣੇ ਜਿੱਥੇ ਆਪਾਂ ਖੜ੍ਹੇ ਹਾਂ ਇੱਥੇ ਵੀ ਜਿਹੜੀ ਆਪਣੀ ਜ਼ਮੀਨ ਇਹਦੇ ਵਿੱਚ ਤਰੇੜਾਂ ਪਾੜ ਜਾਂਦੀਆਂ। ਅਤੇ ਇਹਨਾਂ ਜ਼ਮੀਨਾਂ ਦੇ ਵਿੱਚ ਜਦੋਂ ਤੁਸੀਂ ਹੁਣ ਪਾਣੀ ਲਾਓਗੇ ਤਾਂ ਲਗਭਗ 5 ਤੋਂ 6 ਘੰਟੇ ਦੇ ਵਿੱਚ ਵਿੱਚ ਜਿਹੜਾ ਪਾਣੀ ਆ ਉਹ ਖੇਤ ਦੇ ਵਿੱਚ ਜੀਰ ਜਾਣਾ ਕਿ ਪਾਣੀ ਨਹੀਂ ਦਿਖਣਾ। ਤਾਂ ਆਪਾਂ ਲਗਭਗ 10 ਦਿਨ ਤੱਕ, 8 ਦਿਨ ਤੱਕ ਵੀ ਕਿ ਨਹੀਂ, 8 ਦਿਨ ਤੱਕ ਇਹਦੇ ਵਿੱਚ ਮਸ਼ੀਨ ਵਾੜ ਸਕਦੇ ਹਾਂ। ਕਹਿਣ ਦਾ ਮਤਲਬ ਹੈ ਕਿ ਜਿਹੜੀ ਜਲਦੀ ਜ਼ਮੀਨ ਪਾਣੀ ਜੀਰ ਜਾਂਦੀ ਆ। ਜੇਕਰ ਤੁਸੀਂ ਤੁਹਾਡੇ ਜ਼ਮੀਨ 'ਚ ਤਰੇੜਾਂ ਪਾੜ ਜਾਂਦੀਆਂ ਤਾਂ ਉੱਥੇ ਤੁਸੀਂ ਕਿਸਾਨ ਵੀਰੋ 8 ਤੋਂ 10 ਦਿਨ ਦੇ ਵਿੱਚ ਵਿੱਚ ਪਾਣੀ ਬੰਦ ਕਰ ਸਕਦੇ, ਵੱਧ ਤੋਂ ਵੱਧ 12 ਦਿਨ ਤੱਕ। ਵੈਸੇ 8 ਦਿਨ ਵੀ ਪਹਿਲਾਂ ਪਾਣੀ ਬੰਦ ਕੀਤਾ ਹੋਵੇ, ਕਿਉਂਕਿ ਮੌਸਮ ਥੋੜ੍ਹਾ ਜਿਹਾ ਦੇਖ ਲਿਆ ਕਰੋ ਉੱਪਰੋਂ ਟੈਂਪਰੇਚਰ ਕਿੰਨਾ, ਜੇਕਰ ਹਾਈ ਤਾਂ 8 ਦਿਨ ਦੇ ਵਿੱਚ ਪਾਣੀ ਆਪਾਂ ਨੂੰ ਬੰਦ ਕਰ ਦੇਣਾ ਚਾਹੀਦਾ, 10 ਦੇ ਵਿੱਚ।
ਜੇਕਰ ਮੌਸਮ ਥੋੜ੍ਹਾ ਠੰਡਾ ਤਾਂ ਆਪਾਂ ਨੂੰ 10 ਤੋਂ 12 ਦਿਨ ਤੱਕ ਪਾਣੀ ਬੰਦ ਕਰ ਦੇਣਾ। ਇਹ ਨਹੀਂ ਕਿ ਆਪਾਂ ਜਿੱਥੇ ਤਰੇੜਾਂ ਪਾਟੀਆਂ ਉੱਥੇ 15 ਦਿਨ ਤੋਂ ਪਹਿਲਾਂ ਪਾਣੀ ਬੰਦ ਕਰਨਾ, ਤਾਂ ਫਿਰ ਕਿਸਾਨ ਵੀਰ ਤੁਹਾਡੀ ਵੈਰਾਈਟੀ ਨੂੰ ਜਿਹੜਾ ਸੋਕਾ ਲੱਗ ਜੂਗਾ। ਹੁਣ ਆ ਜਾਂਦੀਆਂ ਜਿਹੜੀ ਇਹ ਮਾੜੇ ਪਾਣੀ, ਜਿੱਥੇ ਮਾੜੀ ਪਾਣੀ ਅਤੇ ਮਾੜੀ ਜ਼ਮੀਨ। ਜਿੱਥੇ ਕਿਸਾਨ ਵੀਰੋ ਪਾਣੀ ਮਾੜੇ ਆ, ਉਹ ਪਾਣੀ ਜ਼ਮੀਨ ਜਿਹੜੀ ਜਲਦੀ ਨਹੀਂ ਜੀਰਦੀ, ਤਾਂ ਉਹਦੇ ਵਿੱਚ ਜਿਹੜੀ ਗਿੱਲ ਆ ਜ਼ਿਆਦਾ ਟਾਈਮ ਰਹਿੰਦੀ ਆ, ਤਾਂ ਉੱਥੇ ਵੀ ਤੁਸੀਂ ਜਿਹੜਾ ਪਾਣੀ ਆ ਉੱਥੇ ਤੁਸੀਂ 15 ਤੋਂ ਲੈ ਕੇ 20 ਦਿਨ ਪਹਿਲਾਂ ਬੰਦ ਕਰਨਾ। ਤਾਂ ਇਹ ਆਪਣੀ ਵੈਰਾਈਟੀ ਦੇ ਹਿਸਾਬ ਨਾਲ। ਹੁਣ ਜਿੱਥੇ ਆਪਣੀਆਂ ਵੈਰਾਈਟੀਆਂ ਲੇਟ ਲੱਗੀਆਂ, ਜਿਹੜੀਆਂ ਜੁਲਾਈ ਦੇ ਵਿੱਚ ਲਗਭਗ ਵੈਰਾਈਟੀਆਂ ਲੱਗੀਆਂ, ਜੁਲਾਈ ਦੇ ਪਹਿਲੇ ਹਫ਼ਤੇ ਜਾਂ ਫਿਰ ਜੁਲਾਈ ਦੇ ਲਾਸਟ 'ਤੇ ਲੱਗੀਆਂ ਜਾਂ ਫਿਰ ਵਿੱਚ 15 ਜੁਲਾਈ ਤੱਕ ਲੱਗੀਆਂ, ਤਾਂ ਉਹ ਜਿਹੜੀਆਂ ਜ਼ਮੀਨਾਂ ਅੱਗੇ ਜਾ ਕੇ ਠੰਡੇ ਮੌਸਮ 'ਚ ਪੱਕਣੀਆਂ, ਆਪਣੀਆਂ ਕਹਿ ਦਈਏ ਵੈਰਾਈਟੀਆਂ ਜਿਹੜੀਆਂ ਠੰਡੇ ਮੌਸਮ 'ਚ ਪੱਕਣੀਆਂ, ਤਾਂ ਉਹਨਾਂ ਦਾ ਜਿਹੜਾ ਪਾਣੀ ਬੰਦ ਕਰਨ ਦਾ ਤਰੀਕਾ ਉਹ ਅਲੱਗ ਆ। ਇਹ ਨਹੀਂ ਕਿ ਹੁਣ ਅਗੇਤੀਆਂ ਦੇ ਆਪਾਂ ਬਰਾਬਰ ਉਹਨਾਂ ਨੂੰ ਪਾਣੀ ਬੰਦ ਕਰ ਦੇਣਾ। ਉੱਥੇ ਕਿਸਾਨ ਵੀਰ ਜਿਹੜੀਆਂ ਆਪਣੀਆਂ ਲਗਭਗ ਜੁਲਾਈ ਤੋਂ ਲੈ ਕੇ ਲਾਸਟ ਜੁਲਾਈ ਤੱਕ ਲੱਗੀਆਂ, ਕਈ ਵੀਰਾਂ ਨੇ ਅਗਸਤ 'ਚ ਵੀ ਲਾਈਆਂ ਹੋਣਗੀਆਂ, ਜਿਹੜੀ ਜਾਂ ਤਾਂ ਮੀਂਹ ਮੂੰਹ ਵਗੈਰਾ ਪੈ ਗਿਆ, ਤਾਂ ਉੱਥੇ ਕਿਸਾਨ ਵੀਰ ਆਪਾਂ 20 ਤੋਂ 25 ਦਿਨ ਪਹਿਲਾਂ ਪਾਣੀ ਬੰਦ ਕਰਨਾ, ਕਿਉਂਕਿ ਉਸ ਟਾਈਮ 'ਤੇ ਮੌਸਮ ਠੰਡਾ ਹੁੰਦਾ, ਜ਼ਮੀਨ ਜਿਹੜਾ ਮੋਇਸਚਰ ਜ਼ਿਆਦਾ ਟਾਈਮ ਰੱਖਦੀ, ਤਰੇਲ ਵੀ ਉਸ ਟਾਈਮ 'ਤੇ ਬਹੁਤ ਪੈਂਦੀ ਆ। ਅਤੇ ਉਦੋਂ ਆਪਾਂ ਜਿਹੜੀਆਂ ਜੁਲਾਈ ਦੇ ਵਿੱਚ ਲੱਗੀਆਂ ਹੁੰਦੀਆਂ ਕਿਸਮਾਂ ਪਹਿਲੇ ਹਫ਼ਤੇ ਜਾਂ ਫਿਰ ਲਾਸਟ 'ਤੇ, ਉਹਨਾਂ ਜ਼ਮੀਨਾਂ ਦਾ ਆਪਾਂ 20 ਤੋਂ 25 ਦਿਨ ਤੱਕ ਪਹਿਲਾਂ ਪਾਣੀ ਬੰਦ ਕਰਨਾ ਹੁੰਦਾ। ਉੱਥੇ ਥੋੜ੍ਹਾ ਜਿਹਾ ਇਹ ਚੀਜ਼ ਜ਼ਰੂਰ ਦੇਖ ਲਿਓ, ਕਿਉਂਕਿ ਉਸ ਟਾਈਮ 'ਤੇ ਜਿਹੜੀ ਆਪਾਂ ਉਸੇ ਵੱਤਰ ਦੇ ਵਿੱਚ ਹੀ ਆਪਾਂ ਰੱਖਣਾ ਹੁੰਦਾ, ਜਾਣੀ ਕਣਕ ਬਿਜਾਈ ਕਰਨੀ ਹੁੰਦੀ ਆ, ਕਿਉਂਕਿ ਅਗੇਤੀਆਂ ਦੇ ਵਿੱਚ ਆਪਾਂ ਰੌਣੀ ਦੁਬਾਰਾ ਕਰ ਲੈਂਦੇ, ਝੋਨਾ ਵੱਢ ਕੇ ਦੁਬਾਰਾ ਰੌਣੀ ਕਰ ਦਿੰਦੇ ਹਾਂ, ਪਰ ਜਿਹੜੀਆਂ ਲੇਟ ਕਿਸਮਾਂ ਹੁੰਦੀਆਂ ਉਹਨਾਂ ਦੇ ਵਿੱਚ ਆਪਾਂ ਉਸੇ ਵੱਤਰ ਬਿਜਾਈ ਕਰਨੀ ਹੁੰਦੀ ਆ। ਤਾਂ ਉੱਥੇ ਤੁਸੀਂ ਉਹ ਹਿਸਾਬ ਲਾ ਲਿਓ ਕਿ ਅਸੀਂ ਇੰਨੇ ਦਿਨ ਨੂੰ ਯਾਨੀ ਕਿ ਵਾਢੀ ਸਾਡੀ ਹੋ ਜਾਣੀ ਅਤੇ ਇੰਨੇ ਦਿਨ ਨੂੰ ਅਸੀਂ ਬਿਜਾਈ ਕਰਨੀ ਆ, ਤਾਂ ਤੁਸੀਂ 20 ਕੁ ਦਿਨ ਦਾ ਤੁਸੀਂ ਗੈਪ ਰੱਖ ਸਕਦੇ ਜੇ। ਉਹ ਥੋੜ੍ਹਾ ਜਿਹਾ ਆਪਣੇ 'ਤੇ ਵੀ ਥੋੜ੍ਹਾ ਤੁਸੀਂ ਵੀ ਇਸ ਚੀਜ਼ ਨੂੰ ਸੋਚ ਲਿਆ ਜੇ, ਵਿਚਾਰ ਲਿਆ ਜੇ ਕਿ ਅਸੀਂ ਇਸ ਤਰੀਕ 'ਤੇ ਬਿਜਾਈ ਕਰਨੀ ਆ, ਤਾਂ 20 ਤੋਂ ਲੈ ਕੇ 25 ਦਿਨ ਦੇ ਵਿੱਚ ਵਿੱਚ ਤੁਸੀਂ ਉਹ ਚੀਜ਼ਾਂ 'ਤੇ ਕੰਮ ਕਰ ਸਕਦੇ, ਯਾਨੀ ਕਿ ਪਾਣੀ ਨੂੰ ਬੰਦ ਕਰ ਸਕਦੇ ਜੀ। ਸੋ ਵੀਡੀਓ ਚੰਗੀ ਲੱਗੀ ਹੋਰ ਭਰਾਵਾਂ ਤੱਕ ਸ਼ੇਅਰ ਕਰ ਦਿਓ। ਬਹੁਤ ਬਹੁਤ ਧੰਨਵਾਦ।